ਨੜਿਨਵੇਂ ਪ੍ਰਤੀਸ਼ਤ ਸਿੱਖਾਂ ਨੂੰ ਨਹੀਂ ਪਤਾ ਕਿ ਸਾਹਿਬਜਾਦਾ ਅਜੀਤ ਸਿੰਘ ਅਤੇ ਸਾਹਿਬਜਾਦਾ ਜੁਝਾਰ ਸਿੰਘ ਜੀ ਦਾ ਚਮਕੌਰ ਦੀ ਜੰਗ ਵਿੱਚ ਸ਼ਹੀਦ ਹੋਇਆਂ ਦਾ ਅਤੇ ਹੋਰ ਸਿੰਘਾਂ ਦਾ ਸੰਸਕਾਰ ਕਿਵੇਂ ਅਤੇ ਕਿਹਨਾਂ ਨੇ ਕੀਤਾ ਸੀ। ਇੱਕ ਦਿਨ ਬਾਬਾ ਫੂਲ ਸਿੰਘ ਦੇ ਦੋ ਪੁੱਤਰ ਰਾਮ ਸਿੰਘ ਅਤੇ ਤਰਲੋਕ ਸਿੰਘ ਗੁਰੂ ਗੋਬਿੰਦ ਸਿੰਘ ਜੀ ਦੇ ਲੰਗਰ ਵਾਸਤੇ ਆਟੇ ਦੇ ਗੱਡੇ ਭਰ ਕੇ ਲਿਆਏ। ਗੁਰੂ ਜੀ ਨੇ ਪੁੱਛਿਆ, ਭਾਈ, ਇਹ ਆਟਾ ਤੁਸੀਂ ਉਗਰਾਹੀ ਕਰਕੇ ਲਿਆਏ ਹੋ ਜਾਂ ਆਪਣੇ ਪਾਸੋਂ? ਭਾਈ ਰਾਮ ਸਿੰਘ ਤੇ ਤਰਲੋਕ ਸਿੰਘ ਨੇ ਆਖਿਆ, ਪਾਤਸ਼ਾਹ ਜੀ, ਇਹ ਆਟਾ ਕੁਝ ਆਪਣੇ ਘਰੋਂ ਅਤੇ ਕੁਝ ਸੰਬੰਧੀਆਂ ਪਾਸੋਂ ਇਕੱਠਾ ਕਰਕੇ ਲਿਆਏ ਹਾਂ। ਇਸ ਸਮੇਂ ਇੱਕ ਸਿੰਘ ਨੇ ਸੰਗਤ ਵਿੱਚੋਂ ਕਿਹਾ, ਗੁਰੂ ਜੀ, ਇਹਨਾਂ ਨੇ ਹੀ ਦੋਹਾਂ ਸਾਹਿਬਜ਼ਾਦਿਆਂ ਦੇ ਚਮਕੌਰ ਦੇ ਯੁੱਧ ਉਪਰੰਤ ਸਰੀਰਾਂ ਦੇ ਸੰਸਕਾਰ ਕੀਤੇ ਸਨ। ਗੁਰੂ ਜੀ ਨੇ ਪੁੱਛਿਆ, ਭਾਈ ਤਰਲੋਕ ਸਿੰਘ, ਤੁਸਾਂ ਇਹ ਮਹਾਨ ਕੰਮ ਕਿਸ ਤਰ੍ਹਾਂ ਕੀਤਾ? ਭਾਈ ਰਾਮ ਸਿੰਘ ਨੇ ਦੱਸਿਆ, ਗੁਰੂ ਜੀ, ਜਦ ਨੌ ਪੋਹ।